ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸੇ ਲਈ ਦਿਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਦਕਟ ਕਮੇਟੀ ਵੱਲੋਂ ਤਿੰਨੇ ਤਖਤ ਸਹਿਬਾਨਾਂ ਦੇ ਜefeਦਾਰਾਂ ਨੂੰ ਜਲੀਲ ਕਰਕੇ ਔਰ ਉਹਨਾਂ ਨੂੰ ਬੜੀ ਨਰਾਦਗੀ ਦੇ ਨਾਲ ਸੇਵਾ ਮੁਕਤ ਕਰ ਦਿੱਤਾ ਗਿਆ ਸਾਡੀਆਂ ਤਖਤਾਂ ਦੇ ਸਨ ਸਹਿਬਾਨਾਂ ਦੀਆਂ ਪਦਵੀਆਂ ਜਿੱਥੇ ਤਖਤ ਸਾਡੇ ਸੁਪਰੀਮ ਆ ਉੱਥੇ ਪਾਕਤਾਂ ਦੇ ਦਫੇਦਾਰ ਵੀ ਧਾਰਮਿਕ ਹਸਤੀਆਂ ਦੇ ਤੌਰ ਤੇ ਸਾਡੇ ਸੁਪਰੀਮ ਆ ਪਾਕਿਸਤਾਨ ਦੇ ਸਿੰਘ ਸਹਿਬਾਨਾਂ ਨੂੰ ਜਿਸ ਤੰਗ ਨਾਲ ਜ਼ਲੀਲ ਕੀਤਾ ਗਿਆ, અપਮਾਨ ਕੀਤਾ ਗਿਆ ਉਹਨਾਂ ਦਾ ਉਹਦੇ ਨਾਲ ਹਰ ਸਿੱਖ ਦਾ ਹਰਦਾ ਦੁਖੀ ਹੋਇਆ ਜਿਸ ਲਈ ਸੰਤ ਸਮਾਜ ਨਹੰਸ ਸਿੰਘ ਜਥੇਬੰਦੀਆਂ ਦਮਦਮੇ ਟਕਸਾਲ ਵੱਲੋਂ 14 ਮਾਰਚ ਨੂੰ ਸ੍ਰੀ ਅਨੰਦ ਪ੍ਰਸਾਪੰਥਕ ਇਕੱਠ ਕੀਤਾ ਗਿਆ ਸੀ ਜਿਸ ਵਿੱਚ ਫੈਸਲਾ ਲਿਆ ਗਿਆ ਸੀ ਕਿ ਤਿੰਨੇ ਫਕਤਾਂ ਦੇ ਜਥੇਦਾਰ ਸਹਿਬਾਨਾਂ ਨੂੰ ਬਹਾਲ ਕਰੋ ਜਿਹੜੀਆਂ ਨੁਕਤੀਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ ਮਰਨਾ 28 ਮਾਰਚ ਨੂੰ ਜਿਸ ਦਿਨ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਦਲਾਸ ਸੈਸਰੀ ਅੰਮ੍ਰਿਤਸਰ ਸਾਹਿਬ ਦੀ ਦਿੱਕਤ ਸੀ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਉੱਥੇ ਅਸੀਂ ਰੋਸ ਧਰਨਾ ਦੇਾਂਗੇ ਅਜੇ ਤੱਕ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਆਪਣਾ ਫੈਸਲਾ ਵਾਪਸ ਨਹੀਂ ਲਿਆ ਜੋ ਅਪੀਲ ਕੀਤੀ ਗਈ ਸੀ ਕੋਸ਼ਸ਼ਾਂ ਨਾਲ ਬਲੇਵਟ ਪਨਾਹ ਪਰ ਦੇ ਵਿੱਚ ਪੂਰੀਆਂ ਤਿਆਰੀਆਂ ਚੱਲ ਰਹੀਆਂ ਔਰ ਸੰਗਤਾਂ ਦੇ ਥਾਂ-ਥਾਂ ਤੋਂ ਸੁਨੇਹੇ ਆ ਰਹੇ ਆ ਔਰ ਸੰਗਤਾਂ ਆਉਣ ਵਾਸਤੇ ਪੂਰੀ ਤਿਆਰੀ ਕਰ ਰਹੀਆਂ ਉਹਦੇ ਲਈ ਅੱਜ ਅਸੀਂ ਦੁਆਬੇ ਦੇ ਵਿੱਚ ਦੋਦਮਦਵੀ ਟਕਸਾਲ ਦਾ ਇਹ ਸਥਾਨ ਗੁਰਦੁਆਰਾ ਬਾਬੇ ਸ਼ਹੀਦ ਅਸਰਮਸਤਪੁਰਾ ਇੱਥੇ ਵੀ ਅੱਜ ਅਸੀਂ ਵੱਖ-ਵੱਖ ਸੰਤਾ ਮਹਾਂਪੁਰਖਾਂ ਦੀ ਵੱਖ-ਵੱਖ ਜਿੰਨੇ ਵੀ ਆਗੂ ਹੈ ਉਹਨਾਂ ਦੀ ਮੀਟਿੰਗ ਸਰਦੀ ਸੀ ਉਹਨਾਂ ਦੇ ਵਿੱਚ ਬੈਠ ਕੇ ਸੰਗਤ ਲਿਆਉਣ ਲਈ ਵਿਚਾਰ-ਵਟਾਂਦਰਾ ਕੀਤਾ ਗਿਆ ਤੇ ਸੰਗਤ ਨੂੰ ਕਿਵੇਂ ਉੱਥੇ ਪਹੁੰਚਾਉਣਾ ਕਿਵੇਂ ਸੰਗਤਾਂ ਨੂੰ ਲੈ ਕੇ ਆਉਣਾ ਮੇਰੀ ਅਪੀਲ ਹੈ ਸਮਤੀਆਂ ਸੰਗਤਾਂ ਨੂੰ ਕਿ 11 ਵਜੇ 28 ਤਰੀਕ ਨੂੰ ਹਮਾ ਆ ਕੇ ਸੰਗਤ ਉੱਥੇ ਪਹੁੰਚਣ ਤਾਂ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੈਂਬਰ ਹਨ ਉਹਨਾਂ ਨੂੰ ਇਹ ਅਪੀਲ ਕਰੀਏ ਕਿ ਤੁਸੀਂ ਸਿੱਖਾਂ ਦੀ ਇਸ ਧਾਰਮਿਕ ਸੰਸਥਾ ਦੇ ਨਮਾਇंदे ਹੋ ਔਰ ਇਸ ਸਮੇਂ ਇਹ ਬਹੁਤ ਵੱਡਾ ਜੋ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਉਹਨਾਂ ਦਾ ਪਮਾਨ ਹੋਇਆ ਤਖਤਾਂ ਦਾ ਵੀ ਸਨਮਾਨ ਨੂੰ ਵੱਡੀ ਠੇਸ ਲੱਗੀ ਹੈ ਤਖਤਾਂ ਦੀ ਮਾਨ ਮਰਿਆਦਾ ਦੀ ਵੀ ਉਲੰਘਣਾ ਹੋਈ ਹੈ ਇਸ ਕਰਕੇ ਉਸ ਫੈਸਲੇ ਨੂੰ ਸਾਰਾ ਇਜਲਾਸ ਜੋ ਅੰਡਜਕਟਿਵ ਦਾ ਫੈਸਲਾ ਉਸ ਨੂੰ ਰੱਦ ਕਰਕੇ ਇਹਨਾਂ ਤਿੰਨ ਸਿੰਘ ਸਹਿਬਾਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ ਸਾਡਾ ਇਹ ਮੁੱਖ ਪ੍ਰੋਗਰਾਮ ਹੈ ਮੁੱਖਾ ਡੰਡਾ ਅਸੀਂ ਰੱਖਿਆ ਦੂਸਰਾ ਅਸੀਂ ਇਹ ਅਪੀਲ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਹਿਬਾਨਾਂ ਦੀ ਨੁਕਤੀ ਅਤੇ ਵਿਦੈਗੀ ਉਸ ਲਈ ਇੱਕ ਵਿਧਾਨ ਬਣਾਇਆ ਜਾਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਇਸ ਸਤਕਾਰਯੋਗ ਪਦਵੀ ਜਾਂ ਹਸਤੀ ਦਾ ਕੋਈ ਨਰਾਦਰ ਨਾ ਹੋ ਸਕੇ ਮੈਂ ਬੇਨਤੀ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਗੁਰੂ ਗੁਰਧਾਮਾਂ ਦਾ ਪ੍ਰਬੰਧ ਕਰਦੀ ਹੈ ਗੁਰਸਥਾਨਾਂ ਦਾ ਪ੍ਰਬੰਧ ਕਰਦੀ ਹੈ ਜਿਹੜੇ ਮੁਲਾਜ਼ਮ ਰੱਖੇ ਜਾਂਦੇ ਆ ਉਹਨਾਂ ਨੂੰ ਲਾਉਣਾ ਜਾਂ ਜੇਕਰ ਕੋਈ ਉਹ ਕਾਨੂੰਨੀ ਲੰਘਣਾ ਕਰਦੇ ਆ ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਨੂੰ ਸੇਵਾ ਮੁਕਤ ਕਰ ਸਕਦੇ ਆ ਪਰ ਤਖਤਾਂ ਦੀਆਂ ਪਦਵੀਆਂ ਸੁਪਰੀਮ ਹੈ ਤੁਸੀਂ ਦੇਖੋ ਸ਼੍ਰੋਮਣੀ ਕਮੇਟੀ ਹੀ ਉਹਨਾਂ ਨੂੰ ਨਿਯੁਕਤ ਕਰਦੀ ਹੈ ਸਾਰਿਆਂ ਦੀ ਰਾਇ ਨਾਲ ਜਦੋਂ ਉਹਨਾਂ ਨੂੰ ਕਿਸੇ ਤਖਤ ਦੀ ਸੇਵਾ ਤੇ ਸੁਭਾਇਮਾਨ ਕੀਤਾ ਜਾਂਦਾ ਨਾ ਸੰਸਾਦ ਵੀ ਉਸ ਸਮੇਂ ਸਾਰੀਆਂ ਸਿੱਖ ਸੰਪਰਦਾਵਾਂ ਸੰਤ ਸਮਾਜ ਨਿਹੰਗ ਸਿੰਘ ਜੱਤੇ ਬੰਦੀਆਂ ਸਿੰਘ ਸੁਭਾਵਾ ਮੇ ਉੱਥੇ ਪਹੁੰਚ ਕੇ ਉਹਨਾਂ ਨੂੰ ਸਿਰੋਪੋ ਚੰਦ ਕੀਤਾ ਉਹਨਾਂ ਨੂੰ ਸਨਮਾਨਿਤ ਕਰਕੇ ਫਿਰ ਉਸ ਪਦਵੀ ਦੇ ਉੱਤੇ ਸੁਭਾਇਮਾਨ ਕੀਤਾ ਜਾਂਦਾ ਬਿਠਾਇਆ ਜਾਂਦਾ ਪਰ ਇਸ ਵਾਰੀ ਇਸ ਤਰ੍ਹਾਂ ਨਹੀਂ ਕੀਤਾ ਗਿਆ ਜੇ ਸੰਗ ਸਹਿਬਾਨਾ ਨੂੰ ਤੁਸੀਂ ਲਾਉਣ ਵੇਲੇ ਇੰਨਾ ਸਨਮਾਨ ਦੰਦੇ ਤਾਂ ਸੰਗ ਸਹਿਬਾਨਾ ਨੂੰ ਸੇਵਾ ਮੁਕਤ ਕਰਨ ਵੇਲੇ ਵੀ ਉਹਨਾਂ ਦਾ ਸਨਮਾਨਪੂਰਵਕ ਵਿਦਾਇਗੀ ਹੋਣੀ ਚਾਹੀਦੀ ਹੈ ਉਹਨਾਂ ਨੂੰ ਇਸ ਤਰ੍ਹਾਂ ਤਾਂ ਕੋਈ ਦਫਤਰ ਦੇ ਵਿੱਚ ਆਮ ਦਫਤਰ ਦੇ ਵਿੱਚ ਕੋਈ ਕਰਮਚਾਰੀ ਕੋਈ ਪਿਆਨ ਵੀ ਲੱਗਾ ਹੋਇਆ ਕੋਈ ਚਪੜਾਸੀ ਵੀ ਲੱਗਾ ਹੋਇਆ ਛੋਟੀ ਤੋਂ ਛੋਟੀ ਪਦਵੀ ਤੇ ਉਸ ਨਾਲ ਵੀ ਇਹੋ ਜਿਹਾ ਬਤੀਰਾ ਨਹੀਂ ਕੀਤਾ ਜਾਂਦਾ ਤਖਤ ਸੁਪਰੀਮ ਹੈ ਤਖਤਾਂ ਦੀਆਂ ਧਾਰਮਿਕ ਹਸਤੀਆਂ ਸੁਪਰੀਮ ਹੈ ਇਸ ਕਰਕੇ ਤਖਸੇਬਾਨਾਂ ਦੇ ਸਤਕਾਰ ਦੀ ਪਾਬੰਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਮੈਂ ਤਾਂ ਹਰ ਮੈਂਬਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜੋ ਅਬਜੈਕਟਿਵ ਨੇ 9 ਮਾਰਚ ਨੂੰ ਫੈਸਲਾ ਕੀਤਾ ਉਸ ਨੂੰ ਤੁਰੰਤ ਰੱਦ ਕਰਾਓ ਤਾਂ ਕਿ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰ ਸਕੋ ਹਰ ਮੈਂਬਰ ਦਾ ਫਰਜ਼ ਹੈ ਕਿ ਇਸ ਸਮੇਂ ਤੱਕ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਦੀ ਬਖਾਲੀ ਵਾਸਤੇ ਤਖਤਾਂ ਦੇ ਸਨਮਾਨ ਲਈ ਸਾਰੇ ਇੱਕ ਥਾਂ ਤੇ ਖੜੇ ਹੋਣ ਔਰ ਜੋ ਗਲਤ ਫੈਸਲਾ ਕੀਤਾ ਗਿਆ ਉਸ ਨੂੰ ਬਦਲਿਆ ਜਾਏ ਦਿੱਲੀ ਕਮੇਟੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਨਾ ਜੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਾਡੇ ਦਿੱਲੀ ਦੇ ਗੁਰਦੁਆਮਾਂ ਦਾ ਪ੍ਰਬੰਧ ਕਰਦੀ ਹੈ ਹੁਣ ਰਾਣਾ ਕਮੇਟੀ ਵੀ ਅਲੱਗ ਬਣ ਚੁੱਕੀ ਐ ਇਸ ਕਰਕੇ ਸਾਰੀਆਂ ਜਿੰਨੀਆਂ ਵੀ ਵੱਖ-ਵੱਖ ਗੁਰਦੁਆਰਾ ਸਥਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਇਸ ਤੋਂ ਇਲਾਵਾ ਜਥੇਬੰਦੀਆਂ ਸਿੱਖ ਸੰਪਰਦਾਵਾਂ ਸੰਤ ਸਮਾਜ ਐ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾਂ ਸਾਰਿਆਂ ਦੀ رائے ਲੈਣੀ ਚਾਹੀਦੀ ਐ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸਾਰਿਆਂ ਦੀ ਹਾਜ਼ਰੀ ਵਿੱਚ ਇਹ ਫੈਸਲੇ ਕਰਨੇ ਚਾਹੀਦੇ ਫਿਰ ਇਹ ਫੈਸਲੇ ਸਰਪ੍ਰਬੰਤ ਮੰਨੇ ਜਾਣਗੇ ਜੇ ਆਪਣੀ ਮਰਜ਼ੀ ਦੇ ਨਾਲ ਜਦੋਂ ਮਰਜ਼ੀ ਜਥੇਦਾਰ ਲਾਹਤਾ ਜਦੋਂ ਮਰਜ਼ੀ ਥੋਪਦਾ ਉਹ ਉਹਨਾਂ ਪਦਵੀਆਂ ਦਾ ਸਤਿਕਾਰ ਨਹੀਂ ਰਹੇਗਾ ਲੋਕਾਂ ਦੇ ਸਾਡਾ ਜਿਹੜਾ ਜਿਹੜਾ ਰੋਸ ਧਰਨਾ ਜਾਂ ਉਸੇ ਉੱਥੇ ਢਾਕੇ ਕੌਮ ਦੀਆਂ ਭਾਵਨਾਵਾਂ ਦਾ ਜਿਹੜਾ ਪ੍ਰਗਟਾਵਾ ਕਰਨਾ ਜੀ ਸਾਡਾ ਪੂਰਨ ਸ਼ਾਂਤਮਈ ਹੈ ਔਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਬਿਮਰਜਾਦਾ ਦਾ ਖਿਆਲ ਰੱਖਿਆ ਜਾਏਗਾ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਨੂੰ ਅਸੀਂ ਆਗਿਆ ਨਹੀਂ ਦੇਵਾਂਗੇ ਕਿ ਕੋਈ ਉੱਥੋਂ ਦੀ ਮਾਨ ਮਰਿਆਦਾ ਪੰਗ ਹੋਵੇ ਦੂਜੀ ਗੱਲ 28 ਮਾਰਚ ਵਾਲਾ ਜਿਹੜਾ ਰੋਸ ਧਰਨੇ ਦਾ ਪ੍ਰੋਗਰਾਮ ਹੈ ਪੰਜਾਬ ਦੇ ਕੋਨੇ ਕੋਨੇ ਵਿੱਚੋਂ ਇੱਕ ਵਿੱਚੋਂ ਸਿੱਖ ਸੰਗਠਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਔਰ ਸੰਗਠਨ ਆਪਣੇ ਤੌਰ ਤੇ ਵੀ ਔਰ ਅਸੀਂ ਆਪਣੇ ਵੱਲੋਂ ਵੀ ਸੰਗਤ ਨੂੰ ਵਹੀਕਲ ਭੇਜਣ ਵਾਸਤੇ ਉਪਰਾਲੇ ਕਰ ਰਹੇ ਹਾਂ ਜਿੱਥੋਂ ਸੰਗਤ ਨਹੀਂ ਆ ਸਕਦੀ ਸਾਨੂੰ ਫੋਨ ਆਏ ਆ ਸਾਡੇ ਤੱਕ ਸਨੇਹੇ ਲੱਗੇ ਆ ਉਹਨਾਂ ਲਈ ਅਸੀਂ ਇੰਤਜ਼ਾਮ ਕੀਤੇ ਆ ਬਾਕੀ ਸਾਰੇ ਪੰਜਾਬ ਦੇ ਵਿੱਚੋਂ ਸੰਗਤਾਂ ਆਉਣ ਲਈ ਬਹੁਤ ਉਤਤਪਰ ਹੈ ਸੰਗਤਾਂ 'ਚ ਬਹੁਤ ਵੱਡਾ ਰੋਸ ਵੀ ਹੈ ਉਤਸ਼ਾਹ ਵੀ ਹੈ ਰੋਸ ਇਸ ਗੱਲ ਦਾ ਕਿ ਅਜਿੰ ਸਿੰਘ ਸਹਿਬਾਨ ਦੀਆਂ ਪਦਵੀਆਂ ਨੂੰ ਵੱਡੀ ਠੇਸ ਲਾਈ ਗਈ ਹੈ ਇਸ ਕਰਕੇ ਇਹ ਜਿਹੜਾ ਫੈਸਲਾ ਡਿਕਟੋਬ ਦੀ ਉਸ ਦਿਨ ਮੀਟਿੰਗ ਸਮੁੱਚੇ ਸ਼੍ਰੋਮਣੀ ਕਮੇਟੀ ਦੇ ਟਰਨਲ ਹਾਊਸ ਦੀ ਮੀਟਿੰਗ ਹੈ ਬਜਟ ਦਾ ਸਾਰਾ ਇਹ ਦਿਨ ਜਰਨਲ ਹਾਊਸ ਬਜਟ ਦਾ ਹਾਊਸ ਹੈ ਉਸ ਦਿਨ ਇਸ ਕਰਕੇ ਉਸ ਦਿਨ ਹਰ ਮੈਂਬਰ ਨੇ ਆਉਣਾ ਪੰਜਾਬ ਦੇ ਵਿੱਚੋਂ ਤੇ ਸੰਗਤਾਂ ਨੇ ਉਹਨਾਂ ਕੱਲੇ-ਕੱਲੇ ਮੈਂਬਰ ਸਹਿਬਾਨਾਂ ਨੂੰ ਜਵਾਬਦੇਹ ਬਣਾਉਣਾ ਕਿ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰੋ ਤੁਸੀਂ ਧਾਰਮਿਕ ਸੰਸਥਾ ਦੇ ਮੈਂਬਰ ਹੋ ਜਿਹੜਾ ਗਲਤ ਫੈਸਲਾ ਕੋਈ ਐਗਜੈਕਟਿਵ ਕਮੇਟੀ ਲਾਗੂ ਕਰ ਦਵੇ ਨਾ ਜੀ ਜਰਨਲ ਹਾਊਸ ਨੂੰ ਅਧਿਕਾਰ ਹੈ ਉਹਨੂੰ ਬਦਲ ਸਕਦੀ ਹੈ ਤਾਂ ਕਰਕੇ ਰੱਖਿਆ ਕਿ ਜਰਨਲ ਹਾਊਸ ਮੁੱਚੇ ਰੂਪ ਦੇ ਵਿੱਚ ਸਾਰੇ ਪੰਜਾਬ ਦੇ ਮੈਂਬਰ ਆਉਣੇ ਆ ਉਹਨਾਂ ਦੀ ਆਵਾਜ਼ ਸੁਣੀ ਜਾਏ ਉਹਨਾਂ ਵੱਲੋਂ ਜੋ ਕਿਹਾ ਜਾਂਦਾ ਉਹਨੂੰ ਸੁਣ ਕੇ ਜੋ ਗਲਤ ਫੈਸਲਾ ਬੱਡਟ ਦੇ ਵਿੱਚ ਉਸ ਨੂੰ ਰੱਦ ਕਰਕੇ ਸੰਸਦਭਾ ਨੂੰ ਬਹਾਲ ਮੈਂ ਇਹ ਅਪੀਲ ਕਰਦਾ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਵੇਂ ਵੋਟਾਂ ਬਣ ਰਹੀਆਂ ਵੋਟਾਂ ਵੀ ਪਾਰਦਰਸ਼ੀ ਢੰਗ ਦੇ ਨਾਲ ਬਣਨੀਆਂ ਚਾਹੀਦੀਆਂ ਜੋ ਵਿਧੀ ਵਿਧਾਨ ਹੈ ਔਰ ਸ਼੍ਰੋਮਣੀ ਕਮੇਟੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਵੀ ਹੋਣੀ ਚਾਹੀਦੀ ਹੈ